ਬਹੁਤ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਮੂਲ ਨਿਵਾਸੀ। ਕਿੱਥੋਂ ਗੱਲ ਸ਼ੁਰੂ ਕਰੀਏ? ਸੁਰਜੀਤ ਪਾਤਰ ਦੀਆਂ ਉਹ ਲਿਖਤਾਂ ਯਾਦ ਆਉਂਦੀਆਂ ਜਿਹਦੇ ਵਿੱਚ ਉਹਨਾਂ ਨੇ ਕਿਹਾ, ਕੁਛ ਕਿਹਾ ਤਾਂ ਹਨੇਰਾ ਜਰੇਗਾ ਨਹੀਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਬਹੁਤ ਮਾਇਨਾ ਇਹਨਾਂ ਸਤਰਾਂ ਦਾ ਤੇ ਬੜਾ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ ਕਿ ਅਸੀਂ ਕਿਸ ਦੇਸ਼ ਦੇ ਵਿੱਚ ਵਸਦੇ ਹਾਂ। ਕਮਾਲ ਹੀ ਹੋ ਗਈ। ਠੀਕ ਹੈ ਨਾ? शर्म सी आती है इस वतन को अपना वतन कहते हुए। ਇਹ ਕਿਉਂ ਇਹ ਗੱਲਾਂ ਮੈਂ ਆਖ ਰਿਹਾ? ਇਸ ਧਰਤੀ ਤੇ ਉਹ ਲੋਕ ਮਾਰੇ ਜਾ ਰਹੇ ਆ, hindu ਅੱਤਵਾਦ ਤੋਂ ਪੀੜਤ ਹੈ ਸਾਡਾ ਦੇਸ਼। ਰੌਲਾ ਪਾਉਂਦੇ, ਇਹ ਦੁਨੀਆ ਨੂੰ ਦੱਸਦੇ ਆ ਕਿ ਟੈਰਰਿਜ਼ਮ ਬੜਾ ਮਾੜਾ। ਜਿਹੜੀ ਇੱਥੇ ਸਰਕਾਰ ਕਾਬਜ਼ ਹੈ, ਜਿਹੜਾ ਸਿਸਟਮ ਕਾਬਜ਼ ਹੈ, ਉਹਦਾ ਨਾਮ ਹੈ hindu ਅੱਤਵਾਦ। ਤੇ ਰੌਂਗਟੇ ਖੜਦੇ ਆ। ਤੁਸੀਂ ਯੂਪੀ ਦੇਖੋ, ਮੱਧ ਪ੍ਰਦੇਸ਼ ਦੇਖੋ, ਉੜੀਸਾ ਦੇਖੋ, ਜਿੱਥੇ ਬੀਜੇਪੀ ਦੀਆਂ ਸਰਕਾਰਾਂ, ਉੱਥੇ ਕੀ ਹੋ ਰਿਹਾ, ਕਿਹਨਾਂ ਦੇ ਨਾਲ? ਜਿਨ੍ਹਾਂ ਨੂੰ ਸ਼ੈਡਿਊਲਡ ਕਾਸਟ ਆਖਿਆ ਜਾਂਦਾ, ਜਿਨ੍ਹਾਂ ਨੂੰ ਸੰਵਿਧਾਨ, ਦੇਸ਼ ਆਜ਼ਾਦ ਹੋਇਆ ਤਾਂ ਸੰਵਿਧਾਨ ਦੇ ਵਿੱਚ ਨਾਗਰਿਕ ਹੋਣ ਦਾ ਦਰਜਾ ਬਾਬਾ ਸਾਹਿਬ ਭੀਮ ਰਾਓ dr ambedkar ਦੀ ਬਦੌਲਤ ਮਿਲਿਆ, ਉਹਨਾਂ ਦਾ ਕੀ ਹਸ਼ਰ ਹੋ ਰਿਹਾ ਹੈ? ਇਹ ਕਿਆ ਖੂਹ ਤੋਂ ਪਾਣੀ ਪੀਣ, ਅੱਜ ਵੀ ਮਨੂ ਸਿਮਰਤੀ ਲਾਗੂ ਹੈ ਇਸ ਦੇਸ਼ ਦੇ ਵਿੱਚ। ਖੂਹ ਤੋਂ ਪਾਣੀ ਪੀਣ ਗਏ ਬੱਚਿਆਂ ਨੂੰ ਕਿੰਨਾ ਤੜਫਾਇਆ ਜਾਂਦਾ, ਕਿੰਨਾ ਮਾਰਿਆ ਜਾਂਦਾ, ਕਿੰਨਾ ਕੁੱਟਿਆ ਜਾਂਦਾ, ਕਿਉਂਕਿ ਉਹ ਅਨੁਸੂਚਿਤ ਜਾਤੀਆਂ ਦੇ ਬੱਚੇ ਸੀ, ਉਹ dalit ਸਮਾਜ ਦੇ ਬੱਚੇ ਸੀ। dalit ਸਮਾਜ ਦਾ ਜੇ ਅੱਜ ਵੀ ਕੋਈ ਨੌਜਵਾਨ ਮੁੱਛ ਰੱਖਦਾ ਤਾਂ ਉਹਦਾ ਕਤਲ ਹੋ ਜਾਂਦਾ ਹੈ। ਅੱਜ ਜੇਬਾਂ ਫੋਲਦੇ ਆ, ਜੇ ਜੇਬਾਂ ਦੇ ਵਿੱਚੋਂ ਆਪਦੇ ਉਹਨਾਂ ਦੇ ਰਹਿਬਰ ਦੀ ਫੋਟੋ ਨਿਕਲਦੀ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ, ਤਾਂ ਉਹਨਾਂ ਤੇ ਜ਼ੁਲਮ ਹੁੰਦਾ ਹੈ। ਕਿਤੇ ਕੋਈ ਸੁਣਵਾਈ ਨਹੀਂ, ਕਿਤੇ ਕੋਈ ਸੁਣਵਾਈ ਨਹੀਂ। ਜੇ ਕੋਈ ਜਾਬਰਾਂ ਦੇ ਖਿਲਾਫ ਬੋਲਦਾ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਉਹਨਾਂ ਦੇ ਸਾਹਮਣੇ ਚੱਕਿਆ ਜਾਂਦਾ, ਉਹਨਾਂ ਦੇ ਸਾਹਮਣੇ ਰੇਪ ਕੀਤੇ ਜਾਂਦੇ ਆ।
ਤੇ ਫਿਰ ਬੋਲਦੇ ਆ ਕਿ bharat ਵਿੱਚ ਸਾਰੇ ਵਸਣ ਵਾਲੇ hindu ਆ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਮੰਦਰਾਂ 'ਚ ਜਾਂਦੇ, ਮੈਰਿਜ ਕਰਾ ਕੇ ਮੰਦਰ ਮੱਥਾ ਟੇਕਣ ਜਾਂਦੇ, ਉੱਥੇ ਵੜਨ ਨਹੀਂ ਦਿੰਦੇ। ਮੈਂ ਤਾਂ ਸਮਝਦਾ ਕਿ ਇਹ ਜਿਹੜਾ ਗਰੀਬ ਸਮਾਜ ਹੈ, ਇੰਨਾ ਜਲੀਲ ਹੋ ਰਿਹਾ, ਇੰਨੀ ਕੁੱਟ ਪੈਂਦੀ ਹੈ, ਇੰਨਾ ਉਹਨਾਂ ਤੇ ਜ਼ੁਲਮ ਹੋ ਰਿਹਾ, ਹਰ ਰੋਜ਼ ਉਹਨਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਤੇ ਇੰਨਾ ਤਸ਼ੱਦਦ ਹੋ ਰਿਹਾ ਇਸ ਦੇਸ਼ ਦੀ ਧਰਤੀ ਤੇ, ਮੰਦਰਾਂ ਤੋਂ ਪਤਾ ਨਹੀਂ ਕੀ ਅੰਬ ਲੈਣ ਜਾਂਦੇ ਆ। ਫਿਰ ਸ਼ਰਮ ਨਹੀਂ ਆਉਂਦੀ, ਫਿਰ ਮੰਦਰਾਂ 'ਚ ਜਾਂਦੇ ਆ। ਉਹ ਯਾਰ ਜਿਹੜਾ ਮੱਥਾ ਟੇਕਣਾ ਬਹੁਤੀ ਗੱਲ ਹੈ, ਆਪਣੇ ਘਰ ਜਿਹੜੇ ਵੀ ਤੁਸੀਂ ਆਪਣੇ ਬਾਬੇ ਨੂੰ ਮੰਨਦੇ ਉਹਦੇ ਅੱਗੇ ਖੜ ਕੇ ਕਰ ਲਓ। ਜੇ ਸਾਰਿਆਂ ਬਾਬਿਆਂ ਦਾ ਬਾਬਾ ਬਾਬਾ ਸਾਹਿਬ ਭੀਮ ਰਾਓ dr ambedkar ਆ, ਉਹਦੀ ਫੋਟੋ ਅੱਗੇ ਖੜ ਕੇ ਨਤਮਸਤਕ ਹੋ ਜਾਓ। ਮੰਨ ਲਓ ਕੁੱਟ ਵੀ, ਸਾਡਾ ਵੀ ਇਹ ਹਾਲ ਹੈ, ਕੁੱਟ ਵੀ ਖਾਂਦੇ ਆ, ਜਲੀਲ ਵੀ ਹੁੰਦੇ ਆ, ਮਾਰ ਵੀ ਪੈਂਦੀ ਆ, ਬੇਇੱਜ਼ਤ ਵੀ ਹੁੰਦੇ ਆ, ਤੇ ਫਿਰ ਵੀ ਜੇ ਅਸੀਂ ਮੰਦਰਾਂ ਵੱਲ ਨੂੰ ਭੱਜਣਾ ਹੈ, ਉਹ ਰੱਬ ਵੀ ਤਾਂ ਉਹਨਾਂ ਦਾ ਹੀ ਹੈ, ਜਿਹੜੇ ਉਹ ਦੇਵੀ ਦੇਵਤੇ ਆ ਉਹ ਵੀ ਉਹਨਾਂ ਦੇ ਹੀ ਆ। ਕਦੀ ਉਹਨਾਂ ਨੂੰ ਤਰਸ ਆਇਆ ਸਾਡੇ ਗਰੀਬਾਂ ਤੇ ਕਿ ਇਹ ਵੀ hindu ਹੈ, ਜਿਹਨਾਂ ਨੂੰ hindu ਕਹਿੰਦੇ ਆ ਕਿ ਇਹ ਵੀ hindu ਆ, ਕਦੀ ਇਹਨਾਂ ਨੂੰ ਤਰਸ ਆਇਆ ਵੀ ਤੁਸੀਂ ਵੀ hindu ਆ ਬਈ ਇਹਨਾਂ ਨੂੰ ਮਾਰੋ ਨਾ, ਇਹ ਵੀ hindu ਹੈ? ਨਾ, ਉਹ ਤਾਂ ਤੁਹਾਨੂੰ ਇਨਸਾਨ ਹੀ ਨਹੀਂ ਸਮਝਦੇ। ਆ ਸਾਡਾ punjab, ਜੇ ਇੱਥੇ ਇਦਾਂ ਦੀਆਂ ਸਮਾਜਿਕ ਵਰਤਾਰੇ ਦੇ ਵਿੱਚ ਕੋਈ ਫਰਕ ਨਜ਼ਰ ਆਉਂਦਾ, ਇੱਥੇ ਕੋਈ ਕੁਛ ਕਿਸੇ ਹੱਦ ਤੱਕ ਇਨਸਾਨੀਅਤ ਬਾਤ ਨਜ਼ਰ ਆਉਂਦੀ ਹੈ, ਤਾਂ ਉਹ ਸਿਰਫ ਤੇ ਸਿਰਫ ਸਿੱਖ ਧਰਮ ਦੇ ਕਰਕੇ, ਕਿਉਂਕਿ punjab ਖਾਲਸੇ ਦੀ ਜਨਮ ਭੂਮੀ ਹੈ, ਇਸ ਗੱਲ ਤੋਂ ਆਪਾਂ ਇਗਨੋਰ ਨਹੀਂ ਕਰ ਸਕਦੇ। ਸਿੱਖ ਧਰਮ ਦੇ ਫਲਸਫੇ ਦੇ ਕਾਰਨ punjab ਦੇ ਵਿੱਚ ਜਿਹੜਾ ਜਾਤ ਪਾਤ ਤਾਂ ਹੈ ਬਹੁਤ, ਪਰ ਆਹ ਜਿਹੜਾ ਜ਼ਾਲਮ ਵਤੀਰਾ ਆ, ਜਿਹੜਾ ਦਿਖਦਾ ਹੈ, ਉਹ ਹੈ ਨਹੀਂ। ਇੱਥੇ ਕੋਈ ਕਿਸੇ ਨੂੰ ਘੋੜੀ ਤੋਂ ਚੜ੍ਹਨ ਤੋਂ ਨਹੀਂ ਰੋਕਦਾ, ਇੱਥੇ ਕੋਈ ਕਿਸੇ ਦੇ ਬੱਚੇ ਨੂੰ, ਸ਼ਡੂਕਾ ਬੱਚੇ ਨੂੰ ਕੁੱਟਦਾ ਨਹੀਂ, ਮਾਰਦਾ ਨਹੀਂ ਕਿ ਉਹਨੇ ਬੁਲਟ ਮੋਟਰਸਾਈਕਲ ਕਿਉਂ ਲੈ ਲਿਆ, ਉਹਨੇ ਮੁੱਛਾਂ ਕਿਉਂ ਰੱਖ ਲਈਆਂ। ਇੱਥੇ ਇਹ ਗੱਲ ਹੈ ਨਹੀਂ। ਇੱਥੇ ਗੁਰਦੁਆਰੇ ਸਾਹਿਬ 'ਚ ਵੜਨ ਤੋਂ ਕੋਈ ਨਹੀਂ ਰੋਕਦਾ, ਕੋਈ ਸਿਰ ਫਿਰਿਆ ਹੀ ਹੋਊਗਾ, ਕਿਉਂਕਿ ਇਹ ਗੁਰੂਆਂ ਦੀ ਧਰਤੀ ਹੈ, ਇਹ punjab ਹੈ, ਗੁਰੂਆਂ ਦੀ ਧਰਤੀ। ਤੇ punjab 'ਚ ਵਸਦੇ ਸ਼ਡਿਊਲਡ ਕਾਸਟ ਜਿਹਨਾਂ ਦੇ ਭਾਈ ਭਰਾਵਾਂ ਨਾਲ ਪੂਰੇ ਦੇਸ਼ ਦੇ ਵਿੱਚ hindu ਅੱਤਵਾਦ ਇੰਨਾ ਜ਼ੁਲਮ ਕਰ ਰਿਹਾ ਆ, ਉਹਨਾਂ ਦੇ ਬਾਰੇ punjab ਦੇ ਵਿੱਚ ਉਹਨਾਂ ਦੀ ਕੀ ਸਥਿਤੀ ਹੈ, ਲੈ ਆਪਾਂ ਉਹਦੇ ਤੇ ਦੋ ਬੋਲ ਸਾਂਝੇ ਕਰਾਂਗੇ। ਕਈਆਂ ਨੂੰ ਚੰਗੇ ਵੀ ਲੱਗ ਸਕਦੇ, ਕਈਆਂ ਨੂੰ ਮਾੜੇ ਵੀ ਲੱਗ ਸਕਦੇ। ਹੁਣ ਸਾਡੀ ਇੱਥੇ ਕੀ ਪੋਜੀਸ਼ਨ ਹੈ? ਮੈਂ ਹਮੇਸ਼ਾ ਹੀ ਕਹਿੰਦਾ ਕਿ punjab 'ਚ ਸਾਡੀ ਕੀ ਪੋਜੀਸ਼ਨ ਹੈ, ਜਿੱਥੇ ਗੌਰ ਕਰਨਾ ਬਹੁਤ ਬਣਦਾ। punjab ਦੀ 3 ਕਰੋੜ ਦੇ ਲਗਭਗ ਆਬਾਦੀ, ਅਸੀਂ 1 ਕਰੋੜ ਦੇ ਕਰੀਬ ਹਾਂ। ਸ਼ਡਿਊਲਡ ਕਾਸਟ 39 ਜਾਤਾਂ, 39 ਕਾਸਟ ਆਉਂਦੀਆਂ ਸ਼ਡਿਊਲਡ ਕਾਸਟ punjab ਦੇ ਵਿੱਚ, 1 ਕਰੋੜ ਦੇ ਕਰੀਬ ਆਬਾਦੀ ਹੈ, 37% ਦੇ ਕਰੀਬ ਅਸੀਂ punjab ਦੇ ਵਿੱਚ ਹੈਗੇ ਹਾਂ।
ਤੇ ਸਾਡੀ ਵਾਰ-ਵਾਰ ਮੈਂ ਵੀਡੀਓ ਪਾਵਾਂਗਾ, ਸਾਡੀ ਧਾਰਮਿਕ ਦਸ਼ਾ ਕੀ ਹੈ, ਸਾਡੀ ਆਰਥਿਕ ਕੀ ਹੈ, ਸਾਡੀ ਸਮਾਜਿਕ ਕੀ ਹੈ ਪੰਜਾਬ ਦੇ ਵਿੱਚ, ਤੇ ਪੰਜਾਬ 'ਚ ਸਾਡੀ ਰਾਜਨੀਤਿਕ ਦਸ਼ਾ ਕੀ ਹੈ। ਪੂਰੇ ਦੇਸ਼ ਦੇ ਵਿੱਚ ਜੇ ਪਰਸੈਂਟੇਜ ਕੱਢੀ ਜਾਵੇ ਤਾਂ ਪੰਜਾਬ ਦਾ ਸ਼ੈਡਿਊਲਡ ਕਾਸਟ ਆਰਥਿਕ ਤੌਰ ਤੇ ਪਰਸੈਂਟੇਜ ਹਿਸਾਬ ਦੇ ਨਾਲ ਅੱਗੇ ਹੈ, ਪਰਸੈਂਟੇਜ ਦੇ ਹਿਸਾਬ ਨਾਲ ਪ੍ਰੋਸਪੈਰਸ ਹੈ, ਖੁਸ਼ਹਾਲ ਹੈ। ਆਬਾਦੀ ਦੇਸ਼ ਦੇ ਸਾਰੇ ਸੂਬਿਆਂ ਚੋਂ, ਦੇਸ਼ ਦੇ ਸਾਰੇ ਸੂਬਿਆਂ ਚੋਂ ਪਰਸੈਂਟੇਜ ਦੇ ਹਿਸਾਬ ਨਾਲ ਪੰਜਾਬ 'ਚ ਸਾਡੀ ਆਬਾਦੀ ਵੱਧ ਹੈ। ਜੇ ਪੰਜਾਬ 'ਚ ਆਬਾਦੀ ਵੱਧ ਹੈ ਤਾਂ ਫਿਰ ਪੰਜਾਬ ਦੇ ਵਿੱਚ, ਇਹ ਜੇ ਪੰਜਾਬ ਦੇ ਵਿੱਚ ਵੱਧ ਆਬਾਦੀ ਵਾਲੇ ਸ਼ਡਿਊਲ ਕਾਸਟ ਹੈ, ਇਹਨਾਂ ਦਾ ਧਾਰਮਿਕ, ਇਹਨਾਂ ਦਾ ਸਮਾਜਿਕ, ਇਹਨਾਂ ਦਾ ਆਰਥਿਕ, ਇਹਨਾਂ ਦਾ ਜਿਹੜਾ ਆ ਰਾਜਨੀਤਿਕ ਸਟੇਟਸ ਕੀ ਆ, ਇਹਦੇ ਤੇ ਡਿਸਕਸ਼ਨ ਚੱਲਣੀ ਆ, ਜਿਹੜੀ ਮੈਂ ਲੜੀਵਾਰ ਵੀਡੀਓ ਪਾਉਣੀਆਂ ਸ਼ੁਰੂ ਕਰਨ ਲੱਗਿਆ। ਅੱਜ ਪਹਿਲੀ ਵੀਡੀਓ ਆ, ਸਾਡਾ ਧਾਰਮਿਕ ਸਟੇਟਸ ਕੀ ਆ, ਅਸੀਂ ਕਿੱਥੇ ਖੜੇ ਹਾਂ। 1 ਕਰੋੜ ਪੰਜਾਬ ਦੇ ਵਿੱਚ ਵਸਦਾ ਸ਼ਡਿਊਲ ਕਾਸਟ ਕਿੱਥੇ ਖੜੇ ਨੇ, ਲੈ ਗਿਣਤੀ ਕਰੋ। ਸਾਡੇ ਵਿੱਚੋਂ ਬਹੁਤੇ hindu ਹੈ, ਸਾਡੇ ਵਿੱਚੋਂ ਬਹੁਤੇ ਸਿੱਖ ਵੀ ਹੈ, ਸਾਡੇ ਵਿੱਚੋਂ ਬਹੁਤੇ ਸਿਰਸੇ ਵਾਲੇ ਬਾਬੇ ਦੇ ਵੀ ਚੇਲੇ ਆ, ਸਾਡੇ ਵਿੱਚੋਂ ਬਹੁਤੇ ਬਿਆਸ ਵਾਲੇ ਬਾਬੇ ਦੇ ਵੀ ਚੇਲੇ ਆ, ਸਾਡੇ ਵਿੱਚੋਂ ਬਹੁਤੇ ਆਗਰੇ ਵਾਲੇ ਬਾਬੇ ਦੇ ਵੀ ਚੇਲੇ ਆ, ਸਾਡੇ ਵਿੱਚੋਂ ਬਹੁਤੇ ਬੱਲਾਂ ਵਾਲੇ ਬਾਬਿਆਂ ਦੇ ਵੀ ਚੇਲੇ ਆ, ਸਾਡੇ ਵਿੱਚੋਂ ਬਹੁਤੇ ਸਾਡੇ ਸਮਾਜ ਤੋਂ ਉਹ ਜਿਹੜਾ ਪਹਾੜਾਂ 'ਚ ਬਾਬਾ ਰਹਿੰਦਾ ਉਹਦੇ ਵੀ ਚੇਲੇ, ਉੱਥੇ ਵੀ ਬੱਸਾਂ ਭਰ ਭਰ ਜਾਂਦੇ ਆ। ਸਾਡੇ ਵਿੱਚੋਂ ਬਹੁਤੇ ਜਿਹੜੇ ਪਹਾੜਾਂ ਦੇ ਵਿੱਚ ਦੇਵੀਆਂ ਬੈਠੀਆਂ ਉਹਨਾਂ ਦੇ ਵੀ ਭਗਤ ਹੈ, ਉੱਥੇ ਵੀ ਜਾਂਦੇ ਆ। ਸਾਡੇ ਵਿੱਚੋਂ ਬਹੁਤੇ ਜਗਰਾਤੇ ਵੀ ਕਰਾਉਂਦੇ ਆ। ਸਾਡੇ ਵਿੱਚੋਂ ਬਹੁਤੇ ਬਹੁਤੇ ਜਿਹੜੇ ਆ ਅੱਜ ਉਹ ਭਾਈ ਅੰਗਰੇਜ਼ਾਂ ਦੇ ਧਰਮ ਵੱਲ ਵੀ ਜਾ ਰਹੇ ਆ, ਕ੍ਰਿਸਚਨ ਵੀ ਬਣ ਰਹੇ ਆ। ਅਸੀਂ ਧਾਰਮਿਕ ਤੌਰ ਤੇ ਕਿੱਥੇ ਖੜੇ ਹਾਂ? ਇਹ ਸਿੱਖ ਧਰਮ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਅਥਾਹ ਕੁਰਬਾਨੀਆਂ ਦਿੱਤੀਆਂ, ਸੁਨਹਿਰੀ ਅੱਖਰਾਂ ਨਾਲ ਇਤਿਹਾਸ ਲਿਖਿਆ ਗਿਆ। ਸਾਡੀ ਜਿਹੜੀਆਂ ਸਾਡੇ ਵਾਲੇ ਲਾਣੇ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਫਿਰ ਸਿੱਖ ਧਰਮ ਛੱਡਦੇ ਜਾ ਰਹੇ ਹਾਂ। ਸਾਡੇ ਵਿੱਚ ਕੁਝ ਬੋਧੀ ਵੀ ਹੈਗੇ ਆ, ਮਤਲਬ ਧਾਰਮਿਕ ਤੌਰ ਤੇ ਸਾਡੇ 'ਚ ਇਕਸਾਰਤਾ ਹੈ ਨਹੀਂ। ਸਾਡੇ ਵਾਲੇ ਇੱਕ ਉਹ ਮੋਮਬੱਤੀਆਂ ਵਾਲੇ, ਲਾਈਟਾਂ ਵਾਲੇ ਬਾਬੇ ਦੇ ਵੀ ਚੇਲੇ ਬਹੁਤ ਹੈਗੇ ਆ।
ਡੇਰਿਆਂ ਦੇ ਵੀ ਬੜੇ ਚੇਲੇ ਹੈਗੇ ਸਾਡੇ। ਫਿਰ ਭਾਈ ਜਿਹੜੀਆਂ ਆਹ ਜਗ੍ਹਾ ਮਿਲ ਜਾਂਦੀਆਂ ਕਿਸੇ ਪੁਲ ਦੇ ਥੱਲੇ ਜਾਂ ਕਿਸੇ ਬੋਹੜ ਦੇ ਥੱਲੇ, ਚਾਹੇ ਉੱਤੇ ਲਾਲ ਕੱਪੜਾ ਪਾਇਆ, ਚਾਹੇ ਹਰਾ ਕੱਪੜਾ ਪਾਇਆ, ਸਾਡੇ ਵਾਲੇ ਤਾਂ ਉੱਥੇ ਵੀ ਭਾਈ ਜਾਂਦੇ ਜੀ ਜਾਨ ਦੇ ਨਾਲ। ਕਮੀ ਕੋਈ ਨਹੀਂ, ਮਤਲਬ ਪਤਾ ਨਹੀਂ ਕਿਹੜੇ ਕਿਹੜੇ ਧਰਮ ਨੂੰ ਫੜੀ ਬੈਠੇ ਆ, ਕੀ ਕੀ ਕਰਦੇ ਆ। ਇਹ ਜਿਹੜਾ 1 ਕਰੋੜ ਦੀ ਆਬਾਦੀ ਹੈ, ਇਹਨਾਂ ਦੀ ਧਾਰਮਿਕ ਜਿਹੜੀ ਆ, ਕੀ ਕਹਿ ਸਕਦੇ, ਆਸਥਾ ਕਿਤੇ ਵੀ ਇੱਕ ਥਾਂ ਕੇਂਦਰਿਤ ਨਹੀਂ ਹੈ। ਇਹ ਸਾਡੀ ਧਾਰਮਿਕ ਅਵਸਥਾ ਹੈ। ਤੇ ਜਿਨ੍ਹਾਂ ਦੀ ਧਾਰਮਿਕ ਅਵਸਥਾ ਇੱਕ ਥਾਂ ਕੇਂਦਰਿਤ ਨਹੀਂ ਹੈ, ਉਹਨਾਂ ਦੀ ਕੌਮਾਂ ਦੇ ਵਿੱਚ ਗਿਣਤੀ ਨਹੀਂ ਹੁੰਦੀ ਵਰਲਡ ਲੈਵਲ ਤੇ। ਵਰਲਡ ਲੈਵਲ ਤੇ ਇੱਕ ਸੱਭਿਅਤਾਵਾਂ ਕਿਹਨਾਂ ਕਿਹਨਾਂ ਦੀ? ਮੁਸਲਿਮ ਸੱਭਿਆਚਾਰ ਤੇ ਕ੍ਰਿਸਚੀਅਨ ਸੱਭਿਆਚਾਰ ਧਰਮ ਤੇ ਆਧਾਰਿਤ ਹੈ, ਉਹਨਾਂ ਦੀ ਆਪਸ ਵਿੱਚ ਮੁਕਾਬਲਾ ਹੈ। ਇਸ ਖਿੱਤੇ ਦੇ ਵਿੱਚ hindu ਸੱਭਿਆਚਾਰ ਸੰਸਕ੍ਰਿਤੀ ਤੇ ਪਾਕਿਸਤਾਨ ਵਾਲੇ ਮੁਸਲਿਮ ਸੰਸਕ੍ਰਿਤੀ, ਇਹਨਾਂ ਦੀ ਆਪਸ ਵਿੱਚ ਲੜਾਈ ਹੈ। ਅਸੀਂ ਕਿਤੇ ਵੀ ਹੈ ਨਹੀਂ, ਅਸੀਂ ਕਿਧਰੇ ਵੀ ਨਹੀਂ ਖੜੋਂਦੇ। ਇਹ ਸਾਰੀ ਧਾਰਮਿਕ ਪੱਧਰ ਤੇ ਹੈ, ਯਹੂਦੀ ਧਾਰਮਿਕ ਪੱਧਰ ਤੇ, ਫਿਰ ਅਸੀਂ ਧਾਰਮਿਕ ਪੱਧਰ ਤੇ, ਸਿੱਖ ਧਾਰਮਿਕ ਪੱਧਰ ਤੇ, ਫਿਰ ਅਸੀਂ ਧਾਰਮਿਕ ਪੱਧਰ ਤੇ ਕਿੱਥੇ ਖੜਦੇ ਹਾਂ? ਸਾਡੇ ਵਾਲਾ ਲਾਣਾ 1 ਕਰੋੜ ਦੇ ਕਰੀਬ ਕਿੱਥੇ ਖੜਦਾ ਆ, ਜਿਨ੍ਹਾਂ ਨੇ ਬਾਬਾ ਸਾਹਿਬ ਭੀਮ ਰਾਓ dr ambedkar ਜੀ ਦੇ ਜ਼ਿੰਦਗੀ ਭਰ ਦੇ ਸੰਘਰਸ਼ ਦੀ ਬਦੌਲਤ ਦੁਨੀਆ ਦੇ ਵਿੱਚ ਹਰ ਸੁੱਖ ਹਾਸਲ ਕਰਨ ਦਾ ਯਤਨ ਕੀਤਾ, ਕਰ ਵੀ ਰਹੇ ਆ, ਵਧੀਆ ਗੱਲ ਹੈ। ਜਿਹਨੇ ਇਨਸਾਨਾਂ ਵਾਲੇ ਜੂਨੇ ਵੀ ਪਏ ਆ, ਬਹੁਤ ਵਧੀਆ ਗੱਲ ਹੈ। ਪਰ ਅਸੀਂ ਕਦੇ ਵੀ ਸਾਡੀ ਕਿਸੇ ਸੰਸਥਾ ਨੇ, ਦੇਖੋ ਬੜੀ ਕਲੀਅਰ, ਇਹ ਬੜਾ ਮਤਲਬ ਖੁੱਲਾ ਓਪਨ ਥਾਟ ਹੈ, ਓਪਨ ਇੱਕ ਸੋਚਣ ਲਈ ਤੁਹਾਨੂੰ ਮੈਂ ਆਪਣੇ ਸਮਾਜ ਦੇ ਬੁੱਧੀਜੀਵੀਆਂ ਨੂੰ, ਪ੍ਰੋਫੈਸਰ ਹੈ, ਡਾਕਟਰ ਹੈ, ਐਡਵੋਕੇਟ ਹੈ, ਸਾਡੇ ਬੜੇ ਹੋਰ ਵੀ ਬੜੇ ਬੁੱਧੀਜੀਵੀ ਸਿਆਣੇ ਬੰਦੇ ਬਹੁਤ ਬੈਠੇ ਆ ਵਿੱਚ, ਵੀ ਕਦੇ ਕਿਸੇ ਨੇ ਇਸ ਗੱਲ ਵੱਲ ਧਿਆਨ ਦਿੱਤਾ ਕਿ ਯਾਰ ਸਾਡਾ ਜਿਹੜੀ ਅਸੀਂ dalit ਲੋਕ ਹੈ, ਸਾਡਾ ਕਿਹੜਾ ਧਰਮ ਹੈ, ਅਸੀਂ ਧਾਰਮਿਕ ਲੈਵਲ ਤੇ ਕਿੱਥੇ ਖੜਦੇ ਆ ਕੇ, ਮਤਲਬ ਕਿੱਥੇ ਖੜਦੇ ਆ ਕੇ, ਇਹ ਬੜਾ ਸੋਚਣ ਵਾਲੀ ਗੱਲ ਹੈ। ਅਸੀਂ ਧਾਰਮਿਕ ਲੈਵਲ ਤੇ ਬੜਾ ਕਲੀਅਰ ਹੈ, ਧਾਰਮਿਕ ਲੈਵਲ ਤੇ ਆ ਕੇ ਅਸੀਂ ਕਿਤੇ ਵੀ ਨਹੀਂ ਖੜੇ। ਇਸ ਲਈ ਧਰਮ ਸਾਨੂੰ ਜੋੜ ਨਹੀਂ ਸਕਦਾ। ਸਿੱਖਾਂ ਨੂੰ ਕੌਣ ਜੋੜਦਾ? ਧਰਮ ਜੋੜਦਾ। ਹਿੰਦੂਆਂ ਨੂੰ ਕੌਣ ਜੋੜਦਾ? ਮਨੂ ਸਿਮਰਤੀ ਜੋੜਦੀ ਹੈ। ਉਹਨਾਂ ਦਾ ਜਾਤ ਪਾਤ ਸਿਸਟਮ ਜੋੜਦਾ ਹੈ, ਉਹਨਾਂ ਦਾ ਧਰਮ ਜੋੜਦਾ ਹੈ, ਉਹਨਾਂ ਦਾ ਮੰਦਰ ਜੋੜਦਾ ਹੈ ਹਿੰਦੂਆਂ ਨੂੰ। ਮੁਸਲਮਾਨਾਂ ਨੂੰ ਉਹਨਾਂ ਦਾ ਧਾਰਮਿਕ ਅਕੀਦਾ ਇਕੱਠਾ ਕਰਦਾ ਹੈ। ਅਸੀਂ ਜਿਹੜੇ ਵੱਖ-ਵੱਖ ਥਾਵਾਂ ਤੇ ਬੈਠੇ ਮਾਰ ਖਾਣ ਵਾਲੇ, ਕੁੱਟ ਖਾਣ ਵਾਲੇ ਲੋਕ ਆ, ਜਿਨ੍ਹਾਂ ਤੇ ਜ਼ੁਲਮ ਏਡਾ ਹੋ ਰਿਹਾ ਆ, ਅਸੀਂ ਧਾਰਮਿਕ ਤੌਰ ਤੇ ਕਿਧਰੇ ਵੀ ਨਹੀਂ ਲੱਭਦੇ।
ਇਸ ਲਈ ਧਰਮ ਸਾਨੂੰ ਇਕੱਠੇ ਨਹੀਂ ਕਰ ਸਕਦਾ ਅੱਜ ਦੇ ਹਾਲਾਤਾਂ ਵਿੱਚ। ਇਹ ਵੀ ਇੱਕ ਬੜਾ ਵੱਡਾ ਪੁਆਇੰਟ ਹੈ। ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਇਹਦਾ ਵੀ ਬਦਲ ਦੇ ਕੇ ਜਾਣਾ ਹੈ, ਇਹਦਾ ਵੀ ਬਦਲ ਦੇ ਕੇ ਜਾਣਾ ਹੈ। ਸਿੱਖਾਂ ਦੇ ਵਿੱਚ ਵੀ ਜਾਤਾਂ ਹੈ, ਪਰ ਰਾਮਗੜੀਆ ਸਿੱਖ ਹੈ, ਉਹਦਾ ਅਕੀਦਾ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਲਵਾਣਾ ਸਿੱਖ ਹੈ, ਉਹਦਾ ਵੀ ਅਕੀਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਮਜ਼੍ਹਬੀ ਸਿੱਖ ਹੈ, ਉਹਦਾ ਵੀ ਅਕੀਦਾ ਗੁਰੂ ਗ੍ਰੰਥ ਸਾਹਿਬ ਹੈ। ਜੱਟ ਸਿੱਖ ਦਾ ਅਕੀਦਾ ਵੀ, ਸੈਣੀ ਸਿੱਖ ਦਾ ਅਕੀਦਾ ਵੀ ਇੱਕ ਥਾਂ, ਭਾਵੇਂ ਉਹ ਜਾਤਾਂ 'ਚ ਬਹੁਤ ਵੰਡੇ ਹੋਏ ਆਪਸ ਵਿੱਚ ਵੀ, ਪਰ ਉਹਨਾਂ ਦਾ ਅਕੀਦਾ ਇੱਕ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ। ਅਸੀਂ ਵੀ ਵੰਡੇ ਹੋਏ ਹਾਂ, 39 ਜਾਤਾਂ ਪੰਜਾਬ 'ਚ, ਦੇਸ਼ ਦੇ ਵਿੱਚ 2000 ਤੋਂ ਜ਼ਿਆਦਾ ਜਾਤਾਂ ਨੇ, ਅਸੀਂ ਵੀ ਲੋਕ ਵੰਡੇ ਹੋਏ ਹਾਂ, ਪਰ ਸਾਡਾ ਇੱਕ ਤਾਂ ਕਿਤੇ ਹੈ ਹੀ ਨਹੀਂ। ਕਮਾਲ ਹੀ ਹੋਈ ਪਈ ਹੈ। ਅਸੀਂ ਕਦੀ ਸਾਡੇ ਕਿਤੇ ਬਜ਼ੁਰਗਾਂ ਨੇ ਕਿਸੇ ਨੇ ਸੋਚਿਆ ਹੀ ਨਹੀਂ ਕਿ ਇਹਦਾ ਕੀ ਹੱਲ ਕੱਢਣਾ ਹੈ। ਸਾਡੀਆਂ ਜਿਹੜੀਆਂ ਪਹਿਲੀਆਂ ਪੀੜ੍ਹੀਆਂ ਨਿਕਲ ਗਈਆਂ, ਕਿਸੇ ਨੇ ਇਸ ਗੱਲ ਬਾਰੇ ਸੋਚਿਆ ਨਹੀਂ, ਪਰ ਅਸੀਂ ਹੁਣ ਸੋਚਾਂਗੇ ਕਿ ਇਹਦਾ ਹੱਲ ਕੀ ਆ। ਉਸ ਲਈ ਮੈਂ ਜਿਹੜਾ ਆ ਇਸ ਡਿਬੇਟ ਦੇ ਵਿੱਚ ਓਪਨ ਸੱਦਾ ਦਿੰਦਾ। ਮੇਰਾ WhatsApp number ਹੈ 7973327811। ਇਹ ਮੇਰਾ WhatsApp number ਹੈ, ਇਹਦੇ ਤੁਸੀਂ ਮੈਸੇਜ ਕਰ ਸਕਦੇ ਆ। ਮੇਰੀ Facebook ਤੇ ਉਹਦੇ ਤੇ ਮੈਸੇਜ ਕਰ ਸਕਦੇ ਆ। ਮੈਂ ਇਹ ਖੁੱਲ੍ਹਾ ਸੱਦਾ ਦੇਣਾ, ਕਿਉਂਕਿ ਮੈਂ ਸੋਚ ਕੇ ਚੱਲਣ ਲੱਗਾ ਯਾਰ, ਮੈਨੂੰ ਬੜੀ ਹੈਰਾਨੀ ਹੁੰਦੀ ਆ, ਬੜੇ ਬੜੇ ਅਹੁਦਿਆਂ ਤੋਂ ਸਾਡੇ ਲੋਕ ਰਿਟਾਇਰ ਹੋਏ ਨੇ। ਮੈਂ ਕਈਆਂ ਨੂੰ ਪੁੱਛਦਾ ਕਿੱਦਾਂ ਦੀ ਜ਼ਿੰਦਗੀ ਚੱਲਦੀ ਰਿਟਾਇਰਮੈਂਟ ਦੀ, ਕਹਿੰਦੇ ਜੀ ਬਹੁਤ ਮਜ਼ੇ 'ਚ ਆ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਜੀ ਭੰਡਾਰਾ ਬਾਬਿਆਂ ਦਾ ਲੱਗਦਾ ਆ ਜੀ, ਤੇ ਅਸੀਂ ਭੰਡਾਰੇ ਤੇ ਜਾਈਦਾ, ਉੱਥੇ ਆਨੰਦ ਲਈਦਾ ਆ, ਤੇ ਸਾਡਾ ਤਾਂ ਐਤਵਾਰ ਏਦਾਂ ਨਿਕਲ ਜਾਂਦਾ ਆ। ਮੈਂ ਕਮਾਲ ਹੋ ਗਈ ਹੈ, ਕਿੱਥੇ ਭੰਡਾਰਾ ਚੱਲਦਾ? ਡੇਰੇ ਤੇ ਜੀ। ਮਤਲਬ ਸਾਰੀ ਜ਼ਿੰਦਗੀ ਅਫਸਰਸ਼ਾਹੀ ਕੀਤੀ, ਸਮਾਜ ਦਾ ਸਵਾਰਿਆ ਵੀ ਕੁਛ ਨਹੀਂ, ਉਹ ਬੜੀਆਂ ਵੱਡੀਆਂ ਵੱਡੀਆਂ ਤਨਖਾਹਾਂ ਵੀ ਲਈਆਂ, ਆਪਦੇ ਬੱਚਿਆਂ ਨੂੰ ਰਿਜ਼ਰਵੇਸ਼ਨ ਦੇ ਆਧਾਰ ਤੇ ਡਾਕਟਰ ਬਣਾਇਆ, ਇੰਜੀਨੀਅਰ ਬਣਾਇਆ, ਵਕੀਲ ਬਣਾਇਆ, ਵੱਡੇ ਅਫਸਰ ਬਣਾਇਆ, IAS ਬਣਾਇਆ, IPS ਬਣਾਇਆ, PCS ਬਣਾਇਆ। ਬਣਾਉਣ ਤੋਂ ਬਾਅਦ ਉਹਨਾਂ ਦੇ ਵਿਆਹ ਉੱਚ ਜਾਤੀਆਂ 'ਚ ਬਾਣੀਆਂ ਦੇ ਕਰਤੇ, ਜ਼ਿਮੀਂਦਾਰਾਂ ਦੇ ਕਰਤੇ, ਖੱਤਰੀਆਂ ਦੇ ਕਰਤੇ, ਕਹਾਣੀ ਖਤਮ। ਸਮਾਜ ਲਈ ਸਾਡਾ ਬਣਦਾ ਅਗਲੀ ਪੀੜ੍ਹੀ ਬਲੌਕ। ਮਤਲਬ ਸਾਡੇ ਬਾਬਾ ਸਾਹਿਬ dr ambedkar ਦੀ ਮਿਹਨਤ ਦੀ ਬਦੌਲਤ ਰਿਜ਼ਰਵੇਸ਼ਨ ਲੈ ਕੇ ਅਸੀਂ ਬਣੇ, ਅੱਗੇ ਸਾਡੇ ਬੱਚਿਆਂ ਨੂੰ ਅਸੀਂ ਉਹੀ ਫਾਇਦਾ ਦਵਾਇਆ। ਉਸ ਤੋਂ ਬਾਅਦ ਬੱਚੇ ਜਾ ਕੇ ਬਾਣੀਆਂ ਦੇ ਘਰ ਦੀਪ ਜਲਾਉਂਦੇ ਫਿਰਦੇ ਐ ਤੇ ਭਾਲਦੇ ਅਸੀਂ ਗੱਲ ਕਰਦੇ ਅਸੀਂ ਅੰਬੇਡਕਰਵਾਦੀ ਹਾਂ। ਇਹ ਜਿਹੜੇ ਸੁੱਡੋ ਅੰਬੇਡਕਰਵਾਦੀ ਆ, ਇਹ ਇਸ ਵੇਲੇ ਸਾਡੇ ਸਮਾਜ ਦਾ ਸਭ ਤੋਂ ਵੱਧ ਨੁਕਸਾਨ ਕਰ ਰਹੇ ਨੇ। ਉਹ ਜਦ ਤੁਸੀਂ ਆਪਣੇ ਬੱਚਿਆਂ ਨੂੰ ਵੀ ਆਪਣੇ ਬਾੜੇ 'ਚ ਰੱਖ ਸਕੇ ਜਾਂ ਬੱਚਿਆਂ ਨੂੰ ਬਾਬਾ ਸਾਹਿਬ dr ambedkar ਦਾ ਮਿਸ਼ਨ ਨਹੀਂ ਦੱਸ ਸਕੇ, ਕੀ ਤੁਸੀਂ ਕੀਤਾ ਜ਼ਿੰਦਗੀ 'ਚ? ਇਹ ਜਿਹੜੇ ਸੁੱਡੋ ਅੰਬੇਡਕਰੀ ਆ, ਉਹ ਅੱਜ ਕੱਲ੍ਹ ਬੜਾ ਵੱਡਾ ਰੌਲਾ ਰੌਲਾ ਪਾਉਂਦੇ ਆ, ਇਕੱਠੇ ਇਕੱਠੇ ਹੋ ਕੇ ਬੱਲੇ ਵੀ ਅਸੀਂ ਆਹ ਸੈਮੀਨਾਰ ਕਰ ਲਿਆ, ਅਸੀਂ ਆਹ ਕਰ ਲਿਆ, ਪਰ ਉਹ ਵੀ ਸਮਾਜ ਦਾ ਨੁਕਸਾਨ ਹੀ ਕਰ ਰਹੇ ਨੇ।
ਇਹ ਨਹੀਂ ਕਿ ਅਸਲ ਸਮਾਜ ਦੀਆਂ ਸਮੱਸਿਆਵਾਂ ਕੀ ਨੇ, ਅਸੀਂ ਉਧਰ ਗੱਲ ਕਰੀਏ, ਕੋਈ ਧਿਆਨ ਨਹੀਂ। ਕਿ ਸਮਾਜ ਕਿੱਥੇ ਜਾਵੇ, ਕਿੱਥੇ ਜਾਵੇ ਸਮਾਜ? ਖੁਸ਼ ਹੋ ਲੈਂਦੇ ਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਆਉਂਦਾ, ਮਨਾ ਕੇ ਖੁਸ਼ੀਆਂ, 2 ਦਿਨ 3 ਦਿਨ ਦਾ ਮੇਲਾ ਹੁੰਦਾ, ਮੇਲੇ ਕੱਢ ਲਈਦਾ, ਮੇਲਾ ਨਿਬੜਦਾ ਫਿਰ ਆਪਾਂ ਪਹਾੜਾਂ ਨੂੰ ਤੁਰੇ ਹੁੰਦੇ ਆ। ਮਹਾਰਿਸ਼ੀ ਵਾਲਮੀਕ ਜੀ ਦਾ ਜਨਮ ਦਿਹਾੜਾ ਆਉਂਦਾ, ਉਹ ਵੀ ਮਨਾ ਲਈਦਾ, ਗੱਜ ਵੱਜ ਕੇ ਪੂਰੇ ਸ਼ਹਿਰ ਦੇ ਵਿੱਚ ਪੂਰੀ ਦਹਿਸ਼ਤ ਹੁੰਦੀ ਸਾਡੀ, ਠੀਕ ਆ, ਉਹ ਵੀ ਨਿਕਲ ਜਾਂਦਾ। ਉਦੋਂ ਬਾਅਦ ਆਪਾਂ ਕਿੱਥੇ ਜਾਈਦਾ? ਜਗਰਾਤੇ ਕਰੀਦੇ ਆ। ਬਾਬਾ ਸਾਹਿਬ dr ambedkar ਦਾ ਜਨਮ ਦਿਹਾੜਾ ਆਉਂਦਾ, ਉਹ ਵੀ ਮਨਾਈਦਾ, ਵੱਡੇ ਵੱਡੇ ਲੀਡਰ ਆਉਂਦੇ ਆ, ਭਾਈ ਲੈਕਚਰ ਦੇ ਕੇ ਜਾਂਦੇ, ਬੜਾ ਕੁਛ ਹੁੰਦਾ, ਪਿੰਡ ਪਿੰਡ ਹੋਣ ਲੱਗ ਗਿਆ, ਸਾਰਾ ਕੁਛ ਹੁੰਦਾ, ਐ ਕਰ ਦਾਂਗੇ, ਚੱਕ ਦੋ ਕਰ ਦਾਂਗੇ, ਰੱਖ ਦੋ ਕਰ ਦਾਂਗੇ, ਗਾਣੇ ਲੱਗਦੇ, ਪੁੱਤ ਚਮਾਰਾਂ ਦੇ ਪੁੱਤ ਫਲਾਨਾ, ਏਦਾਂ ਦੇ ਗਾਣੇ ਗੁਣੇ ਸੁਣ ਕੇ ਕਹਾਣੀ ਖਤਮ, ਮੁੜ ਕੇ ਪਹਾੜਾਂ ਨੂੰ ਤੁਰੇ ਹੁੰਦੇ ਆ। ਮੇਰਾ ਮਤਲਬ ਕਿੱਥੇ ਮਿਸ਼ਨ ਕਿੱਥੇ ਰਹਿ ਗਿਆ? ਮਤਲਬ ਕਾਹਦੀ ਇਹ ਸਾਡੀ ਧਾਰਮਿਕ ਤੌਰ ਤੇ ਅਸੀਂ ਕਿੱਥੇ ਖੜੇ ਆ? ਮੇਰਾ ਇਹੀ ਹੈ ਕੁਐਸਚਨ, ਇਹ ਕਿਰਪਾ ਕਰਕੇ ਜੀ ਸੋਚਿਓ ਜ਼ਰੂਰ, ਸੋਚਿਓ ਜ਼ਰੂਰ। ਤੁਹਾਡੇ ਆਪਣੇ ਰਾਈਟਸ ਹੈ ਸੰਵਿਧਾਨ ਦਿੰਦਾ, ਤੁਸੀਂ ਕਰਦੇ ਹੋ ਰਾਈਟਸ ਤੇ, ਤੁਸੀਂ ਮੰਦਰ ਜਾਂਦੇ ਹੋ, ਤੁਸੀਂ ਹਨੂੰਮਾਨ ਜੀ ਦੀ ਮੂਰਤੀ ਤੇ ਉਹ ਕਰਦੇ ਹੋ, ਤੁਸੀਂ ਕਿਤੇ ਵੀ ਜਾਂਦੇ ਹੋ ਯਾਰ, ਮਸਜਿਦ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਚਰਚ ਜਾਂਦੇ ਹੋ, ਕਿਤੇ ਵੀ ਜਾਂਦੇ, ਗੁਰਦੁਆਰਾ ਸਾਹਿਬ ਜਾਂਦੇ, ਇਹ ਤੁਹਾਨੂੰ ਸੰਵਿਧਾਨ ਹੱਕ ਦਿੰਦਾ ਹੈ। ਇਹ ਬੜਾ ਵੱਡੀ ਗੱਲ ਹੈ। ਬਾਬਾ ਸਾਹਿਬ dr ambedkar ਦਾ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ, ਵਧੀਆ ਗੱਲ ਹੈ, ਹੱਕ ਮਿਲਦਾ ਹੈ। ਪਰ ਸਤਿਕਾਰਯੋਗ ਮੇਰੇ ਸਾਥੀਓ, ਇਸ ਗੱਲ ਤੇ ਇਤਰਾਜ਼ ਕਰਦੀ ਕਿ ਜੋ ਮੈਂ ਕਹਿਣਾ ਚਾਹੁੰਦਾ, ਜੋ ਮੇਰੀ ਇਸ ਗੱਲਬਾਤ ਦੇ ਵਿੱਚ ਜੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਤੁਸੀਂ ਸੋਚਣਾ ਹੁਣ ਕਿ ਧਾਰਮਿਕ ਤੌਰ ਤੇ ਧਰਮ ਜਿਹੜਾ ਆ ਉਹ ਸਾਨੂੰ ਸਾਰਿਆਂ ਕਾਸਟਾਂ ਨੂੰ, ਸ਼ਡਿਊਲ ਕਾਸਟਾਂ ਨੂੰ ਇਕੱਠਿਆਂ ਕਰਨ ਦਾ ਜਿਹੜਾ ਧਰਮ ਹੈ, ਉਹ ਸ਼ਡਿਊਲ ਕਾਸਟਾਂ ਨੂੰ ਇਕੱਠਿਆਂ ਕਰਨ ਦਾ ਜਿਹੜਾ ਕੋਈ ਵੀ ਧਰਮ ਇਕੱਠਿਆਂ ਕਰਨ 'ਚ ਸਫਲਤਾ ਨਹੀਂ ਪ੍ਰਾਪਤ ਕਰ ਸਕਦਾ। ਅਸੀਂ ਧਰਮ ਦੇ ਤੌਰ ਤੇ ਅੱਡੋ ਅੱਡ ਖੜੇ। ਮੈਂ ਤਾਂ ਹੈਰਾਨ ਹਾਂ, ਜਿਹੜੇ ਸਾਡੇ ਵਿੱਚੋਂ ਕੱਲ੍ਹ ਸਾਡੇ ਨਾਲ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਂਦੇ ਸੀ, ਅੱਜ ਉਹ ਬਣ ਗਏ ਕ੍ਰਿਸਚਨ ਬਣ ਗਏ। ਅਸੀਂ ਬਾਬਾ ਜੀ ਦਾ ਜਨਮ ਦਿਨ ਮਨਾਉਂਦੇ ਹਾਂ ਤੇ ਉਹਨਾਂ ਨੂੰ ਸੱਦੀਦਾ ਆ ਜਾਓ, ਉਹ ਕਹਿੰਦੇ ਨਹੀਂ ਤੁਹਾਡੇ ਬਾਬੇ ਦਾ ਜਨਮ ਦਿਨ ਹੈ, ਸਾਡੇ ਦਾ ਨਹੀਂ, ਇਹ ਤੁਹਾਡੇ ਬਾਬੇ ਦਾ, ਹੁਣ ਇਹ ਸਾਡਾ ਨਹੀਂ ਰਹਿ ਗਿਆ। ਅਸੀਂ ਇਹਦੀਆਂ ਫੋਟੋਆਂ ਚੱਕ ਕੇ ਨਹਿਰ 'ਚ ਤਾਰਿਆ ਸੀ, ਨਾਲ dr ambedkar ਦੀ ਫੋਟੋ ਸੀ, ਉਹ ਵੀ ਤਾਰਿਆ ਆ। ਯਾਰ ਕਿੱਧਰ ਨੂੰ ਤੁਰੇ ਹੋਏ ਆ? ਤੇ ਕਿਸੇ ਵੀ ਧਾਰਮਿਕ ਜਥੇਬੰਦੀ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਕਿਸੇ ਵੀ ਧਾਰਮਿਕ ਜਥੇਬੰਦੀ ਦੇ ਕਿ ਇਹ ਜਿਹੜਾ ਲਾਣਾ ਰਵਿਦਾਸੀਆ ਲਾਣਾ ਆ, ਇਹ ਧੜਾਧੜ ਕ੍ਰਿਸਚਨ ਇਹਨਾਂ ਨੂੰ ਬਣਾਇਆ ਜਾ ਰਿਹਾ ਆ, ਕ੍ਰਿਸਚਨ ਬਣ ਰਹੇ ਆ, ਇਹ ਫਿਰ ਮੁਨਕਰ ਹੋ ਰਹੇ ਆ ਆਪਦੀ ਅਸਲ ਜੜ੍ਹਾਂ ਤੋਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਭਿਆਨਕ ਰਿਜ਼ਲਟ ਨਿਕਲਣਾ, ਜਿਵੇਂ ਮਾਝੇ ਦੇ ਵਿੱਚ ਨਿਕਲਿਆ ਹੋਇਆ। ਉੱਥੇ ਮਜ਼੍ਹਬੀ ਸਿੱਖ ਲੱਭਦੇ ਹੀ ਨਹੀਂ। ਮਾਝੇ ਦਾ ਸਾਰਾ ਮਜ਼੍ਹਬੀ ਸਿੱਖ ਭਾਈਚਾਰਾ, ਸਾਰੇ ਦਾ ਮਤਲਬ 90% ਤੋਂ ਜ਼ਿਆਦਾ ਸਾਰੇ ਕ੍ਰਿਸਚਨ ਬਣ ਗਏ। ਉੱਥੇ ਸਿੱਖ ਲੱਭਦੇ ਨਹੀਂ ਸਾਨੂੰ ਯਾਰ ਮਜ਼੍ਹਬੀ ਸਿੱਖ, ਉਹ ਆਪਦੀ ਜੜ੍ਹਾਂ ਤੋਂ ਟੁੱਟ ਗਏ। ਤੁਸੀਂ ਦੇਖੋ ਜਿਹੜੇ ਪਿੰਡਾਂ 'ਚ ਆਪਾਂ ਕਹਿੰਦੇ ਜਾਤਾਂ ਦੇ ਨਾਂ ਤੇ ਗੁਰਦੁਆਰੇ ਬਣੇ, ਪਰ ਮਾਝੇ ਦੇ ਵਿੱਚ ਜਿਹੜੀਆਂ ਛੋਟੀਆਂ ਜਿਹਨਾਂ ਨੂੰ ਜਾਤਾਂ ਕਹਿੰਦੇ ਆ, ਅਖੌਤੀ ਛੋਟੀਆਂ ਜਾਤਾਂ ਕਹਿੰਦੇ, ਜਿਹਨੂੰ ਮਜ਼੍ਹਬੀ ਸਿੱਖ ਜਾਂ ਹੋਰ ਵੀ ਕਹਿੰਦੇ ਆ, ਉਹਨਾਂ ਦੇ ਗੁਰਦੁਆਰੇ ਨਹੀਂ, ਉਹਨਾਂ ਦੇ ਚਰਚ ਹੈ ਬਹੁ ਗਿਣਤੀ ਦੇ ਵਿੱਚ। ਹੁਣ ਇਹ ਦੁਆਬੇ 'ਚ ਇੱਦਾਂ ਹੋਣ ਵਾਲਾ ਹੋ ਹੀ ਜਾਂਦਾ, ਪਿੰਡਾਂ 'ਚ ਚਰਚ ਬਣਾਉਣ ਲੱਗ ਪਿਆ, ਸਾਡੇ ਚਮਾਰ ਚਰਚ ਬਣਾਉਣ ਲੱਗ ਪਿਆ। ਮਤਲਬ ਇਹਦੇ ਬਾਰੇ ਕੋਈ ਵੀ ਰਵਿਦਾਸੀਆਂ ਦੀ, ਚਮਾਰਾਂ ਦੀ, ਆਦਿ ਧਰਮੀਆਂ ਦੀ ਕੋਈ ਵੀ ਇੱਦਾਂ ਦੀ ਨਾ ਧਾਰਮਿਕ ਸੰਸਥਾ, ਨਾ ਧਾਰਮਿਕ ਬਾਬਾ, ਨਾ ਕੋਈ ਲੀਡਰ ਇਸ ਗੱਲ ਵੱਲ ਧਿਆਨ ਹੀ ਨਹੀਂ ਦੇ ਰਿਹਾ। ਕਿੱਥੇ ਖੜੇ ਹਾਂ ਅਸੀਂ? ਕਿਉਂ ਨਹੀਂ ਧਿਆਨ ਦੇ ਰਹੇ? ਉਹ ਇਹਨੂੰ ਸਮੱਸਿਆ ਨਹੀਂ ਸਮਝਦੇ। ਜਿੱਦਾਂ ਮਾਝੇ 'ਚ ਮਜ਼੍ਹਬੀ ਸਿੱਖ ਖਤਮ, ਇੱਦਾਂ ਦੁਆਬੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਰਵਿਦਾਸੀਏ ਨਹੀਂ ਲੱਭਣੇ। ਸ਼ਹਿਰਾਂ ਦੇ ਵਿੱਚ ਵਾਲਮੀਕੀ ਬੜੇ ਬਣੀ ਜਾਂਦੇ ਆ, ਕ੍ਰਿਸਚਨ ਬਣੀ ਜਾਂਦੇ ਆ। ਮਤਲਬ ਅਸੀਂ ਧਾਰਮਿਕ ਤੌਰ ਤੇ ਕਿ ਸ਼ਾਮਲਾਟ ਵਾਂਗੂ ਜਿਹਦਾ ਜ਼ੋਰ ਚੱਲ ਗਿਆ, ਜਿਹਨੇ ਆ ਕੇ ਉੱਥੇ ਵਾਹੀ ਕਰ ਲਈ, ਉਹੀ ਉਹਨੀ ਹਿੱਸਾ ਲੈ ਗਿਆ। ਸਾਡਾ ਤਾਂ ਸ਼ਾਮਲਾਟ ਵਾਲਾ ਹਾਲ ਹੋਇਆ ਧਾਰਮਿਕ ਤੌਰ ਤੇ। ਜਿਹੜਾ ਸਾਡੇ 'ਚ ਵੱਧ ਪ੍ਰਚਾਰ ਕਰ ਗਿਆ, ਉਧਰ ਚਲੇ ਗਿਆ। ਇੱਕੋ ਹੀ ਧਰਮ ਆ ਜਿਹੜਾ ਸ਼ਡਿਊਲਡ ਕਾਸਟਾਂ ਨੂੰ ਰਲਾਉਣ ਦੇ ਲਈ ਯਤਨ ਨਹੀਂ ਕਰ ਰਿਹਾ, ਉਹ ਹੈ ਸਿੱਖ ਧਰਮ। ਸਿੱਖ ਧਰਮ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿੰਮੇਵਾਰ, ਸਿੱਖਾਂ ਦੇ ਅਕਾਲੀ ਲੀਡਰ ਜ਼ਿੰਮੇਵਾਰ, ਜਿਨ੍ਹਾਂ ਨੇ ਕਦੀ ਇਸ ਸਮੱਸਿਆ ਵੱਲ ਦੇਖਿਆ ਹੀ ਨਹੀਂ, ਸਿੱਖ ਫਿਲਾਸਫਰ ਜ਼ਿੰਮੇਵਾਰ, ਜਿਹੜੇ ਆਪਾਂ ਨੂੰ ਸਿੱਖ ਬੁੱਧੀਜੀਵੀ ਆਪਣੇ ਆਪ ਨੂੰ ਕਹਿੰਦੇ, ਉਹ ਸਾਰੇ ਹੀ ਜ਼ਿੰਮੇਵਾਰ ਹੈ। ਸ਼੍ਰੋਮਣੀ ਕਮੇਟੀ ਦਾ ਇੰਨਾ ਬਜਟ ਹੈ ਪ੍ਰਚਾਰ ਦਾ, ਪਰ ਸਾਡੇ ਵਿਹੜਿਆਂ 'ਚ ਪ੍ਰਚਾਰ ਲਈ ਕੋਈ ਨਹੀਂ ਆਉਂਦਾ, ਸਾਨੂੰ ਆਪਦੇ ਨਾਲ ਰਲਾਉਣ ਲਈ ਕੋਈ ਨਹੀਂ ਆਉਂਦਾ, ਸਾਨੂੰ ਨਹੀਂ ਆਉਂਦਾ ਕੋਈ। ਮੈਂ ਤਾਂ ਬੜਾ ਧੰਨਵਾਦੀ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ, ਜਿਨ੍ਹਾਂ ਨੇ ਮੂਵਮੈਂਟ ਤੋਰੀ ਹੈ ਪੰਥਕ ਹੋਕਾ ਦਲਿਤਾਂ ਦੇ ਵਿਹੜੇ। ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਹੈ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਮੈਂ ਤਾਂ ਉਹਨਾਂ ਦਾ ਵੀ ਧੰਨਵਾਦੀ ਹਾਂ। ਉਹਨਾਂ ਨੇ ਆਪਦੇ ਉੱਥੇ ਚਾਰਜ ਲੈਣ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਹੀ ਸਾਡੇ ਮਜ਼੍ਹਬੀ ਸਿੱਖਾਂ ਦੇ ਵਿਹੜਿਆਂ ਜਾਣ ਦਾ ਕੀਤਾ। ਬਹੁਤ ਵਧੀਆ ਗੱਲ ਹੈ, ਸ਼ੁਕਰ ਹੈ ਕਿ ਕਿਸੇ ਅਕਾਲ ਤਖਤ ਦੇ ਜਥੇਦਾਰ ਨੂੰ ਤਾਂ ਚੇਤਾ ਆਇਆ ਕਿ ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਸਿੱਖੀ 'ਚ ਬਹੁਤ ਵੱਡੀਆਂ ਕੁਰਬਾਨੀਆਂ ਨੇ।
ਮਤਲਬ ਇਹ ਸਾਡੇ ਲਈ ਬੜਾ ਬੜਾ ਸੋਚਣ ਵਾਲੀ ਗੱਲ ਹੈ ਕਿ ਅਸੀਂ ਹੁਣ ਕੀ ਕਰੀਏ। ਹੁਣ ਬੁੱਧ ਧਰਮ ਵਾਲੇ ਕਿਤੇ ਕਿਤੇ ਥੋੜ੍ਹੇ ਐਫਰਟਸ ਕਰਨ ਲੱਗੇ ਆ, ਪਰ ਉਹ ਵੀ ਕੋਈ ਜ਼ਿਆਦਾ ਐਫਰਟਸ ਨਹੀਂ ਹੈ। ਉਹ ਲੋਕਾਂ ਨੂੰ ਸਮਝਾ ਹੀ ਨਹੀਂ ਸਕੇ ਕਿ dr ambedkar ਬੁੱਧ ਧਰਮ ਕਿਉਂ ਅਪਣਾਇਆ, ਇਹ ਨਹੀਂ ਦੱਸ ਸਕਿਆ ਤੱਕ। ਮੇਰਾ ਕਹਿਣ ਦਾ ਮਤਲਬ, ਜੇ ਉਹ ਦੱਸ ਨਹੀਂ ਸਕੇ, ਜੇ ਉਹ ਇਹ ਗੱਲ ਕਰ ਨਹੀਂ ਸਕੇ, ਲੋਕਾਂ ਨੂੰ ਇਹ ਨਹੀਂ ਸਮਝਾ ਸਕੇ, ਤਾਂ ਫਿਰ ਕੌਣ ਸਮਝਾਊਗਾ? ਇਸ ਕਰਕੇ ਧਾਰਮਿਕ ਤੌਰ ਤੇ ਸਾਡਾ ਜਿਹੜਾ ਸ਼ਡਿਊਲ ਕਾਸਟ ਭਾਈਚਾਰਾ ਆ, ਇਹ ਧਾਰਮਿਕ ਤੌਰ ਤੇ ਬਿਖਰਿਆ ਹੋਇਆ। ਕੋਈ ਵੀ ਧਰਮ ਇਹਨੂੰ ਇੱਕ ਛਤਰੀ ਥੱਲੇ ਲਿਆਉਣ ਦੇ ਵਿੱਚ ਕਾਮਯਾਬ ਨਹੀਂ ਹੋਇਆ, ਨਾ ਹੋਣਾ ਚਾਹੁੰਦਾ ਹੈ, ਨਾ ਕੋਈ ਕਰਨਾ ਚਾਹੁੰਦਾ ਹੈ। ਜਿਹੜੇ ਲਿਜਾਣਾ ਚਾਹੁੰਦੇ ਨੇ, ਜਿਨ੍ਹਾਂ ਕੋਲ ਬਹੁਤ ਜ਼ਿਆਦਾ ਸੋਰਸ ਹੈ, ਆਪਣੇ ਨਾਲ ਬਹੁਤ ਤਕੜੇ ਤਰੀਕੇ ਨਾਲ ਜੋੜ ਸਕਦੇ ਨੇ, ਠੀਕ ਹੈ, ਉਹ ਤਾਂ ਫਿਰ ਕ੍ਰਿਸਚਨ ਹੀ ਆ ਸੋਰਸ ਲਾ ਕੇ, ਬਟ ਫਿਰ ਉਹ ਇੱਥੋਂ ਜੜ੍ਹਾਂ ਪੱਟਦੇ ਆ, ਉਹ ਸਾਰੀਆਂ ਹੀ ਜੜ੍ਹਾਂ ਥੱਲਿਓਂ ਪੱਟਦੇ ਆ ਤੇ ਨਵੇਂ ਗਮਲੇ 'ਚ ਬੂਟਾ ਲਾਉਂਦੇ ਆ, ਫਿਰ ਉੱਥੋਂ ਕੀ ਲੈਣਾ ਸੀ? ਇਸ ਕਰਕੇ ਇਹ ਬੜਾ ਵੱਡਾ ਇਸ ਵੇਲੇ ਮਸਲਾ ਹੈ। ਇੱਕ ਤਾਂ ਅਸੀਂ ਇਹਦੇ ਤੇ ਵਿਚਾਰਾਂਗੇ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੀ ਸਾਂਝੇ ਤੌਰ ਤੇ, ਜਿਹਦੇ ਵਿੱਚ ਇੱਦਾਂ ਨਾ ਹੋਵੇ ਜਿਵੇਂ ਇੱਕ ਰਾਜਨੀਤਿਕ ਪਾਰਟੀ ਬਣੀ ਆ ਦਲਿਤਾਂ ਦੀ, ਬਹੁਜਨ ਦੀ ਗੱਲ ਕੀਤੀ, ਇਕੱਲੇ ਚਮਾਰ ਹੀ ਰਹਿ ਗਏ, ਦੂਜੇ ਜੁੜੇ ਨਹੀਂ ਨਾਲ, ਤਤਪਰ ਹੀ ਨਹੀਂ ਹੋਏ, ਉੱਧਰ ਕੋਈ ਵੜਿਆ ਹੀ ਨਹੀਂ, ਉੱਧਰ ਗਿਆ ਹੀ ਨਹੀਂ, ਉਹ ਤਾਂ ਇਕੱਲੇ ਚਮਾਰਾਂ ਦੀ ਪਾਰਟੀ ਬਣ ਕੇ ਰਹਿ ਗਈ। ਉੱਥੇ ਵੀ ਫੇਰ, ਕਿਉਂਕਿ ਚਮਾਰ ਵੀ ਤਾਂ ਅੱਗੇ ਬਹੁਤ ਵੰਡੇ ਹੋਏ ਨਾ, ਕੋਈ ਬੜੇ ਕਾਂਗਰਸ 'ਚ ਆ, ਬੜੇ ਅਕਾਲੀਆਂ ਨਾਲ ਹੈ, ਬੜੇ ਆਪ ਵਾਲਿਆਂ ਨਾਲ ਆ, ਔਰ ਸਾਡੇ ਚਮਾਰ ਤਾਂ ਬੀਜੇਪੀ ਵੀ ਨਾਲ ਵੀ ਆ, ਔਰ ਬੜੀਆਂ ਮੌਜਾਂ ਲੈਂਦੇ ਆ, ਕੇਂਦਰ ਦੇ ਵਜ਼ੀਰ ਵੀ ਬਣਦੇ ਆ। ਸਮਾਜ ਜਾਵੇ ਢੱਠੇ ਖੂਹ ਦੇ ਵਿੱਚ। ਇਸ ਲਈ ਅਸੀਂ ਬੜੇ ਚਿੰਤਤ ਹਾਂ। ਅਸੀਂ ਇੱਕ ਸੰਸਥਾ ਪੰਜਾਬ ਦੇ ਵਿੱਚ ਪੰਜਾਬ ਦੇ ਸ਼ਡਿਊਲ ਕਾਸਟਾਂ ਲਈ ਅਸੀਂ ਐਕਟੀਵਿਟੀ ਸ਼ੁਰੂ ਕਰਨ ਲੱਗੇ ਹਾਂ, ਸਾਰਿਆਂ ਲਈ, ਇਕੱਲੇ ਚਮਾਰਾਂ ਲਈ ਨਹੀਂ, ਇਕੱਲੇ ਮਜ਼੍ਹਬੀਆਂ ਲਈ ਨਹੀਂ, ਇਕੱਲੇ ਵਾਲਮੀਕੀਆਂ ਲਈ ਨਹੀਂ। ਜਿਹੜੇ ਇਕੱਲੇ ਵਾਲਮੀਕ ਜਾਂ ਮਜ਼੍ਹਬੀ ਦੀ ਗੱਲ ਕਰਦੇ ਜਾਂ ਇਕੱਲੇ ਚਮਾਰ ਦੀ ਗੱਲ ਕਰਦੇ ਆ, 39 ਕਾਸਟਾਂ ਦੀ ਗੱਲ ਨਹੀਂ ਕਰਦੇ, ਉਹਨਾਂ ਨੂੰ ਜੋੜਨ ਦੀ ਗੱਲ ਨਹੀਂ ਕਰਦੇ, ਆਪਸ ਵਿੱਚ ਜੁੜਨਾ ਨਹੀਂ ਚਾਹੁੰਦੇ, ਉਹ ਸਾਡੇ ਲਈ ਬ੍ਰਾਹਮਣਵਾਦ ਤੋਂ ਵੀ ਜ਼ਿਆਦਾ ਖਤਰਨਾਕ ਲੋਕ ਨੇ। ਕੀ ਹੋਇਆ? ਉਹ ਸਾਡੇ ਵਿਹੜੇ 'ਚ ਜੰਮ ਪਏ, ਜਿਨ੍ਹਾਂ ਨੂੰ ਇਹ ਸੋਝੀ ਨਹੀਂ। ਇਸ ਲਈ ਅਸੀਂ ਇਹ ਓਪਨ ਡਿਬੇਟ ਦਾ ਤੁਹਾਨੂੰ ਸੱਦਾ ਦਿੰਦੇ ਹਾਂ। 2 ਮਹੀਨੇ ਚੱਲੂਗੀ ਓਪਨ ਡਿਬੇਟ, ਵੇਟ ਕਰਾਂਗੇ। 2 ਮਹੀਨਿਆਂ ਬਾਅਦ ਅਸੀਂ ਪੰਜਾਬ 'ਚ ਕੋਈ ਸਾਂਝੀ ਸੰਸਥਾ ਦੇਵਾਂਗੇ, ਇਹ ਵੀ ਨਹੀਂ ਪਤਾ। ਮੈਂ ਤਾਂ ਅੱਜ ਵੀਡੀਓ ਪਾਉਂਦਾ ਕਿਉਂਕਿ ਏਜੰਸੀਆਂ ਬਹੁਤ ਤੇਜ਼ ਆ, ਸਰਕਾਰਾਂ ਬੜੀਆਂ ਤੇਜ਼ ਆ, ਆਰਐਸਐਸ ਵਾਲੇ ਤੇਜ਼ ਆ, ਬੀਜੇਪੀ ਵਾਲੇ ਬਹੁਤ ਤੇਜ਼ ਆ, ਉਹਨਾਂ ਦੇ ਦਲਾਲ ਬੜੇ ਤੇਜ਼ ਆ ਕਿ ਅਸੀਂ ਤਾਂ 2 ਮਹੀਨੇ ਦਾ ਸਮਾਂ ਰੱਖ ਲਿਆ, ਸਾਡੇ 2 ਮਹੀਨਿਆਂ ਤੋਂ ਪਹਿਲਾਂ ਹੀ ਉਹ ਮੂੰਹ ਹੱਥਾ ਬਣਾ ਕੇ ਕੋਈ ਸਮਾਜ ਦੇ ਵਿੱਚ ਆਪਦੀ ਜਥੇਬੰਦੀ ਸੜ ਦੇਣ। ਉਹ ਵੀ ਦੇਖਣਾ ਹੋਊਗਾ, ਉਹ ਵੀ ਦੇਖਣਾ ਹੋਊਗਾ। ਇਸ ਲਈ ਮੈਂ ਅੱਜ ਦਾ ਇਹ ਮੇਰਾ ਅੱਜ ਦਾ ਥਾਟ ਹੈ, ਇਹ ਬੇਨਤੀ ਹੈ, ਇਹਦੇ ਤੇ ਜ਼ਰੂਰ ਧਿਆਨ ਦੇਣਾ, ਕਮੈਂਟ ਜ਼ਰੂਰ ਕਰਦਾ। ਬੜਿਆਂ ਨੂੰ ਮੈਂ ਮਾੜਾ ਵੀ ਲੱਗੂੰਗਾ, ਕੋਈ ਨੋ ਪ੍ਰੋਬਲਮ। ਜਦੋਂ ਚੰਗੇ ਰਸਤੇ ਚੱਲਣ ਲੱਗੇ ਆ, ਨਵੀਂ ਗੱਲ ਡਿਵੈਲਪ ਕਰਨ ਲੱਗੇ ਆ, ਤਾਂ ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਬੜਾ ਕੁਝ ਸਹਿਣਾ ਵੀ ਪੈਣਾ ਆ, ਕਿਉਂਕਿ ਸੱਚ ਜਿਹੜਾ ਸਮਝਣਾ ਵੀ ਔਖਾ, ਸੱਚ ਕਹਿਣਾ ਵੀ ਔਖਾ, ਸੱਚ ਸੁਣਨਾ ਵੀ ਔਖਾ, ਸੱਚ ਸਹਿਣਾ ਵੀ ਔਖਾ। ਤੇ ਮੈਂ ਆਪਣੇ ਸਾਰੇ ਸਮੁੱਚੇ ਸਮਾਜ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਵਾਰੀ, ਇਹ ਸੱਚ ਹੈ, ਕੌੜਾ ਸੱਚ ਹੈ, ਇਹਨੂੰ ਇੱਕ ਵਾਰੀ ਸੁਣਿਓ, ਸਮਝਿਓ ਤੇ ਸਹਿਣ ਦੀ ਸ਼ਕਤੀ ਪੈਦਾ ਕਰਕੇ ਸਮਾਜ ਦੇ ਹਿੱਤ ਦੇ ਵਿੱਚ ਅੱਗੇ ਆਓ। ਇੰਨਾ ਕਹਿੰਦਾ ਧੰਨਵਾਦੀ ਹਾਂ। ਜੈ ਭੀਮ, ਜੈ ਮੂਲ।